ਧਾਰੀਵਾਲ ਡੜਵਾ ਰੋਡ ਤੇ ਬੀਤੀ ਰਾਤ ਗਿੱਧੂ ਟੇਲਰ ਦੀ ਦੁਕਾਨ ਨੂੰ ਅਚਾਨਕ ਅੱਗ ਲੱਗ ਗਈ, ਜਿਸ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਪੱਤਰਕਾਰ ਨਾਲ ਗੱਲਬਾਤ ਕਰਨ ਦੌਰਾਨ ਉਹਨਾਂ ਨੇ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਅਸੀਂ ਬੀਤੀ ਕੱਲ ਦੁਕਾਨ ਬੰਦ ਕਰਕੇ ਗਏ ਸੀ ਅਤੇ ਸਾਨੂੰ ਸਵੇਰੇ ਕਿਸੇ ਨੇ ਸੂਚਿਤ ਕੀਤਾ ਕਿ ਤੁਹਾਡੀ ਦੁਕਾਨ ਵਿੱਚੋਂ ਧੂੰਆਂ ਨਿਕਲ ਰਿਹਾ ਹੈ, ਜਦਕਿ ਅਸੀਂ ਆ ਕੇ ਦੇਖਿਆ ਤਾਂ ਦੁਕਾਨ ਅੰਦਰੋਂ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸਨ। ਉਸਨੇ ਦੱਸਿਆ ਕਿ ਲੋਕਾਂ ਨੇ ਬਹੁਤ ਮੁਸ਼ਕਿਲ ਨਾਲ ਅੱਗ ਤੇ ਕਾਬੂ ਪਾਇਆ, ਪਰ ਜਦ ਤੱਕ ਅੱਗ ਤੇ ਕਾਬੂ ਪੈਂਦਾ ਤਦ ਤੱਕ ਦੁਕਾਨ ਦੇ ਅੰਦਰ ਸਿਲਾਈ ਮਸ਼ੀਨਾਂ, ਇਨਵਰਟਰ, ਕਾਊਂਟਰ ਅਤੇ ਹਜ਼ਾਰਾਂ ਰੁਪਏ ਦੇ ਲੋਕਾਂ ਦੇ ਸਿਲਾਈ ਵਾਸਤੇ ਕੱਪੜੇ ਸੜ ਚੁੱਕੇ ਸਨ। ਉਸਨੇ ਦੱਸਿਆ ਕਿ ਮੈਂ ਇੱਕ ਬਹੁਤ ਗਰੀਬ ਇਨਸਾਨ ਹਾਂ, ਮੇਰਾ ਤਕਰੀਬਨ ਦੋ ਤੋਂ ਤਿੰਨ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਪ੍ਰਸ਼ਾਸਨ ਕੋਲੋਂ ਮਦਦ ਦੀ ਅਪੀਲ ਕਰਦਾ ਹਾਂ।
ਇਹ
ਭਾਈ, ਦੱਸ ਦਿਓ ਇੱਕ ਆਪਣਾ ਨਾਮ ਦੱਸ ਦਿਓ, ਇੱਕ ਦੱਸ ਦਿਓ ਵੀ ਅੱਗ ਬਾਰੇ ਤੁਸੀਂ।
ਮੇਰਾ ਨਾਂ ਕਰਮਜੀਤ ਸਿੰਘ ਕਾਲੋ ਹਾਰਡਵੇਅਰ ਆ, ਮੈਂ ਇਹਨਾਂ ਦੇ ਇੱਥੇ ਲਾਗੇ ਗੁਆਂਢੀ ਆ ਤੇ ਆ ਮੈਨੂੰ ਹੁਣੇ ਪਤਾ ਲੱਗਾ ਇਹਨਾਂ ਦਾ ਵੀ ਰਾਤ ਦਾ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਇੱਕ ਬੜਾ ਗਰੀਬ ਪਰਿਵਾਰ ਆ, ਲੋਕਾਂ ਦੀ ਸਿਲਾਈ ਆਈ ਇੱਥੇ, ਇਹ ਸਿਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਤੇ ਇਹ ਅਸੀਂ ਡੀਸੀ ਸਾਹਿਬ ਕੋਲ ਮੰਗ ਕਰਦੇ ਆ ਇਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਦਿੱਤਾ ਜਾਵੇ।
ਭਾਜੀ, ਮੇਰਾ ਨਾਮ ਹੀਰਾ ਹੈ ਅਤੇ ਸ਼ਾਮੀ ਅਸੀਂ ਦੁਕਾਨ ਸੱਤ ਸਵਾ ਸੱਤ ਵਜੇ ਦੁਕਾਨ ਬੰਦ ਕਰਕੇ ਗਏ ਹਾਂ। ਪ੍ਰੈਸ ਵਗੈਰਾ ਸਭ ਕੁਝ, ਸੁੱਚ ਵਗੈਰਾ ਬੰਦ ਕਰਕੇ ਗਏ ਹਾਂ, ਲਾਈਟ ਵਗੈਰਾ ਮਤਲਬ ਬੰਦ ਕਰ ਦਈ ਦੀ ਆ। ਅਤੇ ਉਹ ਮਨੇਰ ਸਾਰ ਪੰਜ ਪੰਜ ਵਜੇ ਪਤਾ ਲੱਗਾ ਕਿ ਮਤਲਬ ਕਿਸੇ ਨੇ ਦੱਸਿਆ ਇੱਦਾਂ ਸੈਰ ਕਰਨ ਵਾਲੇ ਜਾਂਦਿਆਂ ਨੇ ਕਿ ਰਾਹਦਾਰੀਆਂ ਨੇ ਫੋਨ ਕੀਤੇ ਆ ਵੀ ਇੱਦਾਂ ਇੱਦਾਂ ਮਤਲਬ ਦੁਕਾਨ 'ਚ ਧੂੰਆਂ ਨਿਕਲ ਰਿਹਾ ਵਾ। ਅਤੇ ਉਹ ਆਣ ਕੇ ਦੇਖਿਆ ਤਾਂ ਸਭ ਕੁਛ ਹੀ ਸਭ ਕੁਛ ਸੁਆਹ ਹੋ ਗਿਆ ਸੀ ਸੜ ਕੇ।
ਸਭ ਕੁਝ ਸੜ ਕੇ ਸੁਆਹ।
ਬਹੁਤ ਨੁਕਸਾਨ ਹੋਇਆ ਸਾਡਾ ਜੀ। ਅਤੇ ਹੁਣ ਪਤਾ ਨਹੀਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਕੱਪੜੇ ਲੀੜੇ ਦਾ।
ਗਰੀਬ ਆਦਮੀ,
ਭਾਜੀ, ਦੁਕਾਨ ਕਾਹਦੀ ਤੁਹਾਡੀ?
ਇਹ ਟੇਲਰ ਦੀ ਦੁਕਾਨ ਸੀ ਜੀ, ਟੇਲਰ ਦੀ ਦੁਕਾਨ ਸੀ ਅਤੇ ਮਸ਼ੀਨਾਂ ਮਸ਼ੂਨਾਂ ਇੱਧਰ ਤੁਹਾਡੇ ਸਾਹਮਣੇ ਸਭ ਕੁਝ ਹੀ ਸਭ ਕੁਛ ਹੀ ਯਾਨੀ ਕਿ ਫਨਾਹ ਹੋ ਫਨਾਹ ਹੋ ਗਿਆ।
ਸਭ ਕੁਝ ਸੜ ਗਿਆ।
ਅਤੇ ਸਰ, ਅੱਗ ਲੱਗਣ ਦਾ ਕਾਰਨ ਹਾਲੇ ਤੱਕ ਤਾਂ ਕੋਈ ਪਤਾ ਨਹੀਂ ਜੇ ਲੱਗਾ ਵੀ ਕੀ ਚੱਕਰ ਆ, ਸ਼ੋਰਟ ਸਰਕਟ ਆ ਜਾਂ ਕਿਸੇ ਨੇ ਜਾਣ ਕੇ ਲਗਾਈ ਆ।
ਕੀ ਕਾਰਨ ਆ ਅੱਗ ਲੱਗਣ ਦਾ?
ਮਤਲਬ ਇਨਵੇਟਰ ਪਿਆ ਸੀ, ਇਨਵੇਟਰ ਵਾਲੀ ਸਾਈਡ 'ਤੇ ਕੁਛ ਨਹੀਂ ਹੋਇਆ, ਫੱਟੇ ਨੂੰ ਉੱਧਰਲੀ ਸਾਈਡ 'ਤੇ ਕੁਛ ਨਹੀਂ ਹੋਇਆ। ਸਿਰਫ ਇਹ ਇੱਕ ਇੱਥੋਂ ਦ- ਸ਼ਟਰ ਲਾਗੋਂ ਦਰਵਾਜ਼ਾ ਤੋਂ ਮਤਲਬ ਇੰਟਰਲਾਕ ਤੋਂ ਮਤਲਬ ਸ਼ੁਰੂ ਅੱਗ ਹੋਈ ਆ ਅਤੇ ਇੱਧਰਲੀ ਸਾਈਡ ਤੋਂ ਜਿੱਧਰ ਕੋਈ ਸ਼ੋਰਟ ਸਰਕਟ ਨਹੀਂ ਹੈਗਾ, ਉੱਧਰਲੀ ਸਾਈਡ ਤੋਂ ਅੱਗ ਸ਼ੁਰੂ ਹੋ ਕੇ ਅਤੇ ਫਿਰ ਗਾੜੀ ਗਈ ਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਰ ਮਤਲਬ ਕਾਫੀ ਨੁਕਸਾਨ ਹੋ ਗਿਆ, ਕਾਫੀ ਹੀ ਜ਼ਿਆਦਾ ਨੁਕਸਾਨ ਹੋ ਗਿਆ, ਯਾਨੀ ਕਿ ਕੱਪੜੇ ਜਿਹੜੇ ਆ ਤੁਹਾਨੂੰ ਪਤਾ
ਦੋ ਲੱਖ ਤੋਂ ਵੀ ਉੱਪਰ ਦਾ ਨੁਕਸਾਨ ਹੈ।
ਕੁਛ ਵੀ ਨਹੀਂ ਬਚਿਆ। ਤੁਹਾਡੇ ਸਾਹਮਣੇ ਆ, ਤੁਸੀਂ ਆਪਣੇ ਕੈਮਰਾ ਮਾਰ ਕੇ ਦੇਖ ਸਕਦੇ ਜੇ ਕਿ ਦੁਕਾਨ ਦੇ ਅੰਦਰ ਵੇਖ ਸਕਦੇ ਜੇ। ਕਹਿਣ ਦਾ ਭਾਵ ਆ ਕਿ ਰਾਖ ਹੀ ਆ ਬਚੀ ਜੋ ਵੀ ਆ ਸਵਾਈ।
ਫਾਇਰ ਬ੍ਰਿਗੇਡ ਨੂੰ ਕੀਤਾ ਸੂਚਿਤ ਜਦੋਂ ਤੁਹਾਨੂੰ ਪਤਾ ਲੱਗਾ ਪੰਜ ਵਜੇ?
ਫਾਇਰ ਆ ਕੇ ਨਾ
ਸਰ, ਪੰਜ ਵਜੇ ਜਦੋਂ ਆਏ ਆ, ਸਾਰੇ ਆਪੇ ਅੱਗ ਆਣ ਕੇ ਬੁ- ਬੁਝਾਈ ਆ। ਫਗਾਈ ਬ੍ਰਿਗੇਡ ਨੂੰ ਸੱਦਣ ਦਾ ਮੌਕਾ ਹੀ ਨਹੀਂ ਸੀ ਮਤਲਬ ਹੈਗਾ ਉਹਨਾਂ ਨੂੰ। ਜਿੰਨਾ ਚਿਰ ਨੂੰ ਆਉਣਾ ਸੀ ਉਹਨਾਂ ਚਿਰ ਨੂੰ ਤੇ ਮਤਲਬ ਪਹਿਲਾਂ ਹੀ ਕੰਮ ਹੋ ਗਿਆ ਸੀ ਸਾਰੇ।
ਪਹਿਲਾਂ ਹੀ ਕੰਮ ਹੋ ਗਿਆ।
ਪੁਲਿਸ ਨੂੰ ਕੀਤਾ ਸੂਚਿਤ?
ਪੁਲਿਸ ਨੂੰ ਹਾਂਜੀ ਗਏ, ਪੁਲਿਸ ਨੂੰ ਸੂਚਿਤ ਕਰਨ ਜੇ ਮਤਲਬ ਹਾਂਜੀ, ਹਾਲੇ ਤਾਂ ਇਹੋ ਸਾਰਾ ਕੁਛ ਕਰਦੇ ਪਏ ਅਸੀਂ।
ਕਰਦੇ ਤੁਸੀਂ ਸਾਰੇ?
ਸਰ, ਅਸੀਂ ਮੰਗ ਇਹੋ ਕਰਨੇ ਆ ਵੀ ਸਾਡਾ ਨੁਕਸਾਨ ਬਹੁਤ ਹੋ ਚੁੱਕਾ ਵਾ, ਮਾੜੇ ਬੰਦੇ ਆ ਅਸੀਂ, ਗਰੀਬ ਆਦਮੀ ਆ, ਅਤੇ ਸਾਨੂੰ ਇਸ ਚੀਜ਼ ਦਾ ਚਲੋ ਥੋੜ੍ਹਾ ਜਾਂ ਮੁਆਵਜ਼ਾ ਮਿਲੇ ਸਾਨੂੰ। ਨੁਕਸਾਨ
ਤੁਸੀਂ ਕਹਿੰਦੇ ਇੱਥੇ ਕੋਈ ਸਰਕਟ ਹੈ ਨਹੀਂ ਜਿੱਥੋਂ ਅੱਗ ਸ਼ੁਰੂ ਹੋਈ ਆ, ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਵਾ?
ਸ਼ੱਕ ਸਰ, ਸ਼ੱਕ ਤਾਂ ਨਹੀਂ ਆ ਕਿਸੇ 'ਤੇ ਵੀ ਹੈਗਾ। ਬਾਕੀ ਇੱਥੇ ਆਹ ਸਾਹਮਣੇ ਕੈਮਰੇ ਲੱਗੇ ਆ, ਉਹਨਾਂ ਤੋਂ ਮਤਲਬ ਵੇਖਾਂਗੇ ਕੀ ਚੱਕਰ ਜੇ, ਦੇਖਿਆ ਪਤਾ ਲੱਗੇਗਾ। ਇਹ ਦੁਕਾਨਾਂ ਨਹੀਂ ਜੇ ਖੁੱਲ੍ਹੀਆਂ ਹੈਗੀਆਂ। ਹਾਂਜੀ।
ਬੁਟੀਕ ਦੀ ਦੁਕਾਨ ਤੇ ਅੱਗ ਲੱਗ ਗਈ ਆ ਤੇ ਤੁਸੀਂ ਐਜ ਏ ਸ਼ਹਿਰ ਦੇ ਮੋਹਤਬਰ ਪਹੁੰਚੇ ਹੋ, ਤੇ ਕੀ ਕੀ ਤੱਤ ਨਿਕਲੇ ਸਾਹਮਣੇ?
ਹਾਂਜੀ। ਵੇਖੋ ਜੀ, ਇਹ ਇੱਕ ਗਰੀ- ਗਰੀਬ ਪਰਿਵਾਰ ਦੀ ਦੁਕਾਨ ਸੀਗੀ। ਇਹ ਗਰੀਬ ਪਰਿਵਾਰ ਆਪਣਾ ਅ, ਸਿਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ। ਇਹ ਸਵੇਰੇ ਸ਼ਾਮੀ ਵੀ ਸਾਢੇ ਸੱਤ ਵਜੇ ਦੁਕਾਨ ਬੰਦ ਕਰਕੇ, ਲਾਈਟਾਂ ਲੂਟਾਂ ਸਾਰੀਆਂ ਬੰਦ ਕਰਕੇ ਗਏ ਆ ਤੇ ਸਵੇਰੇ ਇਹਨਾਂ ਨੂੰ ਲੋਕੀਆਂ ਨੇ ਆਣ ਕੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਵਿੱਚੋਂ ਅੱਗ, ਅ, ਮਤਲਬ ਧੂੰਆਂ ਨਿਕਲ ਰਿਹਾ। ਇਹ ਤੇ ਸਵੇਰੇ ਆਏ ਆ, ਹੀਰਾ ਲਾਲ ਜੀ ਆਏ ਆ। ਸਵੇਰੇ ਆਣ ਕੇ ਉਹਨੇ ਵੇਖਿਆ, ਦੁਕਾਨ ਖੋਲੀ ਆ, ਦੁਕਾਨ ਨੂੰ ਅੰਦਰ ਅੰਦਰ ਅੱਗ ਲੱਗੀ ਪਈ ਸੀ ਤੇ ਇਹਨਾਂ ਨੇ ਪਾਣੀ ਪੂਣੀ ਪਾ ਕੇ ਹੋਰ ਮੁਹੱਲੇ ਦੇ ਸਾਰੇ ਬੰਦਿਆਂ ਨੇ ਡਰ ਕੇ, ਦੁਕਾਨਦਾਰਾਂ ਨੇ ਇਹ ਅੱਗ ਬੁਝਾਈ ਆ। ਤੇ ਅੱਗ ਬੁਝਾ ਕੇ ਇਹਨਾਂ ਵਿਚਾਰਿਆਂ ਨੇ, ਗਰੀਬ ਪਰਿਵਾਰਾਂ ਨੇ, ਇਹਨਾਂ ਦਾ ਬੜਾ ਮਹਿੰਗੇ ਜਿਹੇ ਸੂਟ ਲੋਕਾਂ ਦੇ ਦਿੱਤੇ ਸੀ ਸੀਨ ਵਾਸਤੇ, ਜਨਾਨੀਆਂ ਦੇ ਸੂਟ ਸੀ, ਬੰਦਿਆਂ ਦੇ ਸੂਟ ਸੀਗੇ, ਉਹ ਸਾਰਾ ਸੜ ਕੇ ਸੁਆਹ ਹੋ ਗਿਆ। ਜੋ ਮਸ਼ੀਨਾਂ ਹੈਗੀਆਂ, ਜੋ ਇਹਨਾਂ ਦਾ ਕਾਊਂਟਰ ਸੀਗਾ, ਸਾਰਾ ਸੜ ਕੇ ਸੁਆਹ ਹੋ ਗਿਆ। ਕੋਈ ਮਤਲਬ ਨਹੀਂ ਕਿ ਕੋਈ ਸਮਾਨ ਬਚਿਆ ਹੀ ਨਹੀਂ ਹੈਗਾ।
ਪ੍ਰਸ਼ਾਸਨ ਕੋਲ ਕੋਈ ਮਦਦ ਦੀ?
ਪ੍ਰਸ਼ਾਸਨ ਕੋਲ ਅਸੀਂ ਮਦਦ ਕਰਦੇ ਹਾਂ, ਡੀਸੀ ਸਾਹਿਬ ਤੋਂ ਮਦਦ ਕਰਦੇ ਹਾਂ ਵੀ ਇਹਨਾਂ ਦੀ ਮਦਦ ਕੀਤੀ ਹੈ, ਵੱਧ ਤੋਂ ਵੱਧ ਗਰੀਬ ਪਰਿਵਾਰਾਂ ਇਹਨਾਂ ਦੀ ਮਦਦ ਕੀਤੀ ਜਾਵੇ।